ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੈ ਕੇ ਆਏ ਹਾਂ ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਅੱਜ ਜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਨਿਊ ਰੈਸਪੀ। ਬਹੁਤ ਵਧੀਆ ਰੈਸਪੀ ਆ, ਬੱਚਿਆਂ ਨੂੰ ਬਹੁਤ ਪਸੰਦ ਆਊਗੀ। ਬੱਚਿਆਂ ਬੱਚਿਆਂ ਖਾਤਰ ਖਾਸ ਆਪਾਂ ਨੇ ਸਬਜ਼ੀ ਬਣਾਈ ਅੱਜ। ਅਤੇ ਜਿਹੜੇ ਬੱਚੇ ਨਾ ਰੋਟੀ ਖਾਣ ਦੇ ਵਿੱਚ ਮਤਲਬ ਇਨਕਾਰ ਕਰਦੇ ਨੇ, ਨੁਕਤਾਚੀਨੀ ਕਰਦੇ ਨੇ ਵੀ ਅਸੀਂ ਨਹੀਂ ਆਹ ਸਬਜ਼ੀ ਖਾਣੀ, ਆਹ ਸਬਜ਼ੀ ਖਾਣੀ, ਤੁਸੀਂ ਆਪਣੇ ਬੱਚਿਆਂ ਨੂੰ ਇਹ ਸਬਜ਼ੀ ਬਣਾ ਕੇ ਦਿਓ, ਬਹੁਤ ਜ਼ਿਆਦਾ ਪਸੰਦ ਆਊਗੀ। ਅਤੇ ਇਹ ਸਬਜ਼ੀ ਬਹੁਤ ਹੀ ਆਸਾਨ ਤਰੀਕੇ ਨਾਲ ਬਣਦੀ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਸਰ੍ਹੋਂ ਦਾ ਤੇਲ ਲੈ ਲਿਆ। ਤੁਸੀਂ ਘਿਓ ਵੀ ਲੈ ਸਕਦੇ ਹੋ ਦੇਸੀ, ਅਸੀਂ ਪਰ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਤੜਕਾ ਲਾਵਾਂਗੇ। ਅਤੇ ਆਪਾਂ ਨੇ ਸਾਰਾ ਹੀ ਇਹ ਪੇਸਟ, ਲਸਣ, ਪਿਆਜ਼, ਵਿੱਚ ਹਰੀ ਮਿਰਚ, ਸਾਰੇ ਪੇਸਟ ਬਣਾਇਆ ਹੋਇਆ, ਇਹ ਪਾ ਲਾਂਗੇ। ਜੇ ਤੁਸੀਂ ਚਾਹੁੰਦੇ ਹੋ ਟਮਾਟਰ ਪਾਉਣਾ ਤਾਂ ਪਾ ਸਕਦੇ ਹੋ, ਪਰ ਆਪਾਂ ਟਮਾਟਰ ਨਹੀਂ ਪਾਉਂਦੇ ਹੈਗੇ। ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ, ਉਹੀ ਬੇਸਿਕ ਜੇ ਮਸਾਲੇ ਜਿਹੜੇ ਆਪਾਂ ਘਰੇ ਵਰਤਦੇ ਹਾਂ ਡੇਲੀ, ਉਸ ਦੇ ਨਾਲ ਬਹੁਤ ਸਵਾਦ ਰੈਸਪੀ ਬਣਦੀ ਆ ਅਤੇ ਤੁਹਾਨੂੰ ਦਿਖਾਉਂਦੇ ਹਾਂ। ਅਤੇ ਆਲੂ ਤੇ ਬੇਸਣ ਦੀ ਸਬਜ਼ੀ ਬੱਚਿਆਂ ਨੂੰ ਵੀ ਬਹੁਤ ਪਸੰਦ ਆਊਗੀ। ਤੁਹਾਨੂੰ ਪਤਾ ਹੀ ਆ, ਬੱਚੇ ਫਾਸਟ ਫੂਡ ਜ਼ਿਆਦਾ ਹੈ ਨਾ ਜ਼ਿਆਦਾ ਖਾ ਕੇ ਖੁਸ਼ ਨੇ ਅਤੇ ਉਹਨਾਂ ਨੂੰ ਮਤਲਬ ਉਹੋ ਜਿਹੀਆਂ ਚੀਜ਼ਾਂ ਜ਼ਿਆਦਾ ਵਧੀਆ ਲੱਗਦੀਆਂ ਨੇ। ਆਪਾਂ ਉਸੇ ਤਰੀਕੇ ਨਾਲ ਅੱਜ ਉਹਨਾਂ ਨੂੰ ਬਣਾ ਕੇ ਦੇਵਾਂਗੇ ਅਤੇ ਉਹਨਾਂ ਨੂੰ ਪਤਾ ਨਹੀਂ ਲੱਗਣਾ ਹੈਗਾ ਵੀ ਇਹ ਸਬਜ਼ੀ ਨਾ ਇੱਕ ਪਾਸਤੇ ਦੀ ਤਰ੍ਹਾਂ ਹੈ, ਜਿਸ ਤਰ੍ਹਾਂ ਪਾਸਤਾ ਹੁੰਦਾ ਹੈ ਨਾ, ਅਤੇ ਉਹੋ ਜਿਹਾ ਲੁੱਕ ਦੇਵਾਂਗੇ ਆਪਾਂ ਅਤੇ ਬੱਚਿਆਂ ਨੂੰ ਲੱਗੂਗਾ ਵੀ ਆਪਾਂ ਪਾਸਤਾ ਖਾ ਰਹੇ ਹਾਂ, ਹੈ ਨਾ। ਪਾਸਤੇ ਦੀ ਤਰ੍ਹਾਂ ਬਣ ਵੀ ਲੱਗੂਗੀ ਦੇਖਣ ਨੂੰ ਵੀ ਇਹ ਪਾਸਤੇ ਦੀ ਸਬਜ਼ੀ ਆ, ਹੈ ਨਾ। ਅਤੇ ਪਰ ਇਹ ਸਬਜ਼ੀ ਬਣਾਵਾਂਗੇ ਆਪਾਂ ਆਲੂ ਅਤੇ ਸਿਰਫ ਬੇਸਣ ਤੋਂ। ਆਲੂ ਨਾ ਆਪਾਂ ਨੇ ਸਭ ਤੋਂ ਪਹਿਲਾਂ ਉਬਾਲ ਲੈਣਾ। ਮੈਂ ਦੋ ਆਲੂ ਉਬਾਲੇ ਸੀਗੇ, ਛੋਟੇ ਸੀ, ਮੀਡੀਅਮ ਜਿਹੇ ਸਾਈਜ਼ ਦੇ ਸੀਗੇ, ਅਤੇ ਉਹਨਾਂ ਨੂੰ ਉਬਾਲ ਕੇ, ਛਿੱਲ ਕੇ, ਅਤੇ ਇੱਕ ਕੌਲੀ ਆਪਾਂ ਬੇਸਣ ਦੀ ਲਵਾਂਗੇ ਨਾਲ। ਅਤੇ ਆਲੂਆਂ ਨੂੰ ਨਾ ਬਿਲਕੁਲ ਐ ਹੱਥਾਂ ਦੇ ਨਾਲ ਮਸਲ ਲਾਂਗੇ, ਜਿਹੜੇ ਛਿੱਲੇ ਹੋਏ ਉਬਾਲੇ ਹੋਏ ਆਲੂਆਂ ਨੂੰ। ਅਤੇ ਉਸ ਤੋਂ ਬਾਅਦ ਪਾਵਾਂਗੇ ਬੇਸਣ। ਬੇਸਣ ਆਪਦੇ ਦੇਖ ਲਓ, ਪਾਣੀ ਨਹੀਂ ਪਾਉਣਾ ਹੈਗਾ। ਬੇਸਣ ਆਲੂ ਨਾ ਗਿੱਲੇ ਹੀ ਨੇ ਨਾ ਆਪਣੇ, ਉਬਾਲੇ ਹੋਏ ਨੇ, ਅਤੇ ਉਸੇ ਤਰ੍ਹਾਂ ਹੀ ਗੁੰਨ ਹੋ ਜਾਣਾ ਬੇਸਣ, ਅਤੇ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਗੀ। ਥੋੜ੍ਹਾ ਜਿਹਾ ਇੱਕ ਚਮਚਾ ਤੁਸੀਂ ਤੇਲ ਦਾ ਪਾ ਸਕਦੇ ਹੋ ਵਿੱਚ ਇਹਦੇ, ਤਾਂ ਜੋ ਹੈ ਨਾ ਮੁਲਾਇਮ ਜਿਹਾ ਹੋ ਜਾਵੇ ਆਟਾ, ਅਤੇ ਥੋੜ੍ਹਾ ਜਿਹਾ ਹੱਥਾਂ ਨੂੰ ਲੱਗੂਗਾ। ਤੁਸੀਂ ਐਨ ਜਾਂਚੀ ਮਸਲ ਲਿਓ ਉਹਨੂੰ, ਬੇਸਣ ਨੂੰ, ਅਤੇ ਵੱਧ ਘੱਟ ਪਾ ਦੇਖ ਕੇ ਪਾ ਲਿਓ। ਜੇ ਤਾਂ ਪਤਲੇ ਹੋਏ ਤਾਂ ਜ਼ਿਆਦਾ ਫਿਰ ਬੇਸਣ ਪਾ ਲਿਓ, ਨਹੀਂ ਰਹਿਣ ਦਿਓ। ਅਤੇ ਇਸ ਤਰ੍ਹਾਂ ਆਪਾਂ ਬਣਾ ਲਾਂਗੇ ਉਹ ਬੇਸਣ ਅਤੇ ਆਲੂ ਨੂੰ।
ਗੁੰਨ ਲਾਂਗੇ ਸਮਾਰ ਕੇ। ਅਤੇ ਇੱਧਰ ਆਪਣਾ ਮਸਾਲਾ ਵੀ ਤਿਆਰ ਹੋ ਗਿਆ। ਮੈਂ ਹਲਦੀ ਅਤੇ ਨੂਣ ਇਹਦੇ ਵਿੱਚ ਪਾਤਾ, ਥੋੜ੍ਹੀ ਜਿਹੀ ਪਾਤੀ ਤਰੀ, ਉਹਨੂੰ ਰਝਾਵਾਂਗੇ। ਇੱਧਰ ਦੇਖੋ, ਆਪਣਾ ਇਹ ਆਟਾ ਡੋ ਕਹਿ ਸਕਦੇ ਹੋ ਹੈ ਨਾ, ਬੇਸਣ ਦਾ, ਆਲੂ ਅਤੇ ਬੇਸਣ ਦਾ, ਇਹ ਬਣ ਕੇ ਤਿਆਰ ਹੋ ਗਿਆ। ਐਨ ਗੁੰਨ ਲਿਆ ਆਪਾਂ ਨੇ। ਥੋੜ੍ਹਾ ਜਿਹਾ ਤੇਲ ਦਾ ਹੱਥ ਲਾ ਲਿਆ ਸੀਗਾ ਆਪਾਂ ਨੇ, ਇੱਕ ਚਮਚਾ ਵਿੱਚ ਪਾ ਲਿਆ ਸੀਗਾ, ਥੋੜ੍ਹਾ ਜਿਹਾ ਹੱਥਾਂ ਨੂੰ ਲਾ ਕੇ ਨਾ ਆਪਾਂ ਨੇ ਬਣਾ ਲਿਆ। ਇਹ ਗੁੰਨ ਕੇ ਜੇ ਰੱਖ ਲਿਆ, ਮਤਲਬ ਹੁਣ ਆਪਾਂ ਇਹਨੂੰ ਨਾ ਬੇਲ ਲਾਂਗੇ। ਅੱਗੇ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਕਰਨਾ ਇਹਨੂੰ। ਬਹੁਤ ਵਧੀਆ ਸਬਜ਼ੀ ਲੱਗੂਗੀ ਬੱਚਿਆਂ ਨੂੰ ਤੁਹਾਡੇ ਨੂੰ, ਖੁਸ਼ ਹੋ ਕੇ ਖਾਣਗੇ। ਜੇ ਬੱਚਾ ਨਾ ਤੁਹਾਡਾ ਇੱਕ ਰੋਟੀ ਖਾਂਦਾ, ਦੋ ਖਾਂਦਾ, ਤਾਂ ਅੱਜ ਚਾਰ ਖਾਊਗਾ, ਇੰਨਾ ਸਵਾਦ ਬਣਦਾ। ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਸਵਾਦ ਲੱਗੀ ਆ। ਅਤੇ ਇਸ ਤਰ੍ਹਾਂ ਨਾ ਆਪਾਂ ਥੋੜ੍ਹਾ ਜਿਹਾ ਆਟਾ ਲੈ ਕੇ ਨਾ ਉਹਤੇ ਲੰਬੇ ਲੰਬੇ ਇਹ ਬੇਲ ਲਾਂਗੇ, ਕੀ ਕਹਿ ਸਕਦੇ ਹੋ ਤੁਸੀਂ ਇਹਨੂੰ, ਸੇਮੀਆਂ ਜੀ ਵਾਂਗੂ ਹੈ ਨਾ, ਬੇਲ ਲਾਂਗੇ ਲੰਬੇ ਲੰਬੇ ਅਤੇ ਰੋਲ ਜੇ ਹੈ ਨਾ, ਅਤੇ ਬਾਅਦ 'ਚ ਉਹਨੂੰ ਕੱਟ ਲਾਂਗੇ। ਕੱਟਣ ਤੋਂ ਬਾਅਦ ਇਹਦੀ ਛੋਟੀਆਂ ਜਿਹੀਆਂ ਟਿੱਕੀਆਂ ਬਣਾ ਲਾਂਗੇ। ਇੱਦਾਂ ਛੋਟੇ ਛੋਟੇ ਪੇੜੇ ਬਣਾ ਲਿਓ ਕਟਿੰਗ ਕਰਨ ਤੋਂ ਬਾਅਦ। ਅਤੇ ਇੱਕ ਚਾਹੀਦਾ ਆਪਾਂ ਨੂੰ ਫੋਕ, ਮਤਲਬ ਚਮਚਾ, ਛੁਰੀਆਂ ਜਿਹੀ ਵਾਲਾ ਹੁੰਦਾ ਜਿਹੜਾ ਚਮਚਾ ਮੈਗੀ ਖਾਣ ਵਾਲਾ, ਉਹ ਚਾਹੀਦਾ। ਅਤੇ ਉਹਦੇ ਉੱਤੇ ਨਾ ਇਹਨੂੰ ਚਮਚੇ ਨੂੰ ਮੁੱਧਾ ਕਰਕੇ ਉਸਦੇ ਉੱਤੇ ਇਹ ਬੇਲ ਆਪਣਾ ਪੇੜਾ ਕਰਿਆ ਹੋਇਆ ਛੋਟਾ ਜਿਹਾ, ਅਤੇ ਉਹ ਰੱਖ ਕੇ ਨਾ ਥੋੜ੍ਹਾ ਜਿਹਾ ਪ੍ਰੈਸ ਕਰਾਂਗੇ ਥੱਲੇ, ਅਤੇ ਉਸ ਤੋਂ ਬਾਅਦ ਇਕੱਠਾ ਕਰ ਦਾਂਗੇ। ਇਹਦੇ ਬਣਾਵਾਂਗੇ ਰੋਲ। ਦੇਖੋ, ਬਿਲਕੁਲ ਪਾਸਤੇ ਦੀ ਲੁੱਕ ਆ ਗਈ ਹੈ ਨਾ। ਜਿਹੋ ਜਿਹਾ ਪਾਸਤਾ ਬੱਚੇ ਲੈ ਕੇ ਆਉਂਦੇ ਹੁੰਦੇ ਆ ਬਟੀਆਂ ਜਿਹੇ ਵਾਲਾ, ਉਹੋ ਜਿਹਾ ਬਣ ਜਾਣਾ ਇਹ। ਅਤੇ ਬੱਚਿਆਂ ਨੂੰ ਵੀ ਨਹੀਂ ਪਤਾ ਲੱਗਣਾ ਵੀ ਇਹ ਪਾਸਤਾ ਜਾਂ ਵੀ ਆਲੂ ਅਤੇ ਬੇਸਣ ਦਾ ਬਣਾਇਆ ਹੋਇਆ। ਬਹੁਤ ਜ਼ਿਆਦਾ ਵਧੀਆ ਬਣਦਾ ਹੈ ਅਤੇ ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ, ਬੱਚਿਆਂ ਨੂੰ ਖਿਲਾਇਓ। ਤੁਸੀਂ ਬੱਚਿਆਂ ਨੂੰ ਉਸੇ ਤਰ੍ਹਾਂ ਵੀ ਖਾਣ ਨੂੰ ਦੇ ਸਕਦੇ ਹੋ ਹੈ ਨਾ, ਘਰੇ ਬਣਾ ਕੇ ਬਹੁਤ ਟੇਸਟੀ ਲੱਗਦਾ।
ਹਾਂਜੀ, ਇੱਧਰ ਆਪਣੇ ਇਹ ਰੋਲ ਬਣ ਗਏ, ਪਾਸਤਾ ਰੋਲ ਕਹਿ ਸਕਦੇ ਹੋ ਜਿਨ੍ਹਾਂ ਨੂੰ, ਅਤੇ ਆਲੂ ਤੇ ਬੇਸਣ ਦੇ, ਹੈ ਨਾ। ਅਤੇ ਹੁਣ ਇਹਨਾਂ ਨੂੰ ਆਪਾਂ ਉਹਦੇ ਵਿੱਚ ਭਾਫ ਦੇ ਵਿੱਚ ਪਕਾਵਾਂਗੇ, ਮਤਲਬ ਸਟੀਮ ਕਰਾਂਗੇ। ਅਤੇ ਇੱਧਰ ਆਪਾਂ ਨੇ ਪਾਣੀ ਧਰਤਾ ਉਬਲਣ ਵਾਸਤੇ, ਅਤੇ ਤਰੀ ਹਾਲੇ ਆਪਾਂ ਨੇ ਲਾਹ ਕੇ ਰੱਖਤੀ, ਤੜਕਾ ਲਾ ਕੇ ਨਾ ਤਰੀ ਉਹ ਸਾਈਡ 'ਤੇ ਲਾਹ ਕੇ ਰੱਖਤੀ। ਅਤੇ ਆਪਾਂ ਫਿਰ ਇਸੇ ਗੈਸ ਦੇ ਉੱਤੇ ਆਪਾਂ ਇਹਨਾਂ ਨੂੰ ਬਣਾਉਂਦੇ ਹਾਂ ਭਾਫ ਦੁਆਰਾ। ਅਤੇ ਇੱਕ ਸਟੈਂਡ ਲੈ ਲਾਂਗੇ, ਮੈਂ ਇੱਕ ਗਲਾਸ ਪਾਣੀ ਦਾ ਪਾ ਲਿਆ ਅਤੇ ਸਟੈਂਡ 'ਤੇ ਇਹ ਰੱਖ ਦਾਂਗੇ ਉੱਪਰ ਇਹਦੇ ਪਲੇਟ। ਦਸ ਕੁ ਮਿੰਟ ਇਹਨੂੰ, ਦਸ ਕੁ ਮਿੰਟ ਮਤਲਬ ਰਝਾਵਾਂ ਪਕਾਵਾਂਗੇ। ਫਿਰ ਇੱਕ ਵਾਰ ਨਾ ਇਹਨਾਂ ਦੇ ਪਾਸੇ ਤਲ ਦਾਂਗੇ ਤਾਂ ਜੋ ਬੇਸਣ ਨਾ ਕੱਚਾ ਰਹੇ। ਅਤੇ ਕੁਛ ਇਹਦੇ ਵਿੱਚ ਜਸਕਰਨ ਬਣਾ ਰਿਹਾ, ਉਹਦੇ ਬਣਾਏ ਹੋਏ ਨੇ, ਕੁਛ ਮੇਰੇ ਬਣਾਏ ਹੋਏ ਨੇ। ਅਤੇ ਹੁਣ ਆਪਾਂ ਇਹਨਾਂ ਨੂੰ ਰੱਖ ਦਾਂਗੇ ਵਿੱਚ ਅਤੇ ਉੱਪਰੋਂ ਢੱਕ ਦਾਂਗੇ। ਪਾਣੀ ਰਿੱਝ ਰਿੱਝ ਕੇ ਨਾ ਭਾਫ ਬਣ ਬਣੂਗੀ, ਉਹਦੇ ਨਾਲ ਪੱਕ ਜਾਣਗੇ ਫਿਰ ਇਹ। ਲਓ ਜੀ, ਦਸ ਮਿੰਟ ਹੋ ਗਏ ਇਹਨੂੰ ਰਿੱਝਦੇ ਨੂੰ, ਬਣਦੇ ਨੂੰ। ਦੇਖੋ, ਥੋੜ੍ਹੇ ਥੋੜ੍ਹੇ ਫੁੱਲ ਗਏ ਨਾ, ਮਤਲਬ ਫੁੱਲ ਗਏ ਭਾਫ ਦੇ ਨਾਲ। ਇਹਨਾਂ ਨੂੰ ਇੱਕ ਵਾਰ ਹਿਲਾਤਾ ਸੀਗਾ ਮੈਂ, ਬਸ ਹੁਣ ਇਹ ਬਣ ਗਏ। ਅਤੇ ਇਹਨਾਂ ਨੂੰ ਲਾਹ ਲਾਂਗੇ ਥੱਲੇ।
ਤੁਸੀਂ ਚਾਹੋ ਤਾਂ ਮਤਲਬ ਬੱਚਿਆਂ ਨੂੰ ਇਸ ਤਰ੍ਹਾਂ ਬਣਾ ਕੇ ਵੀ ਦੇ ਸਕਦੇ ਹੋ, ਬਹੁਤ ਸਵਾਦ ਲੱਗਦੇ ਨੇ। ਚਟਣੀ ਦੇ ਨਾਲ, ਕਿਸੇ ਵੀ ਸੌਸ ਦੇ ਨਾਲ ਖਾ ਸਕਦੇ ਨੇ ਬੱਚੇ, ਬਹੁਤ ਵਧੀਆ ਲੱਗਦੇ ਨੇ ਖਾਣ ਨੂੰ।
ਤੇਰਾ ਕੇਤਾ ਕੇਵਲ ਕੀਆ ਰਹਾਉ।
ਇਹ ਜਿ ਜਿਸ ਤਰ੍ਹਾਂ ਹੈ ਨਾ ਮੋਮੋਸ ਬਣ ਜਾਂਦੇ ਨੇ, ਉਸੇ ਤਰ੍ਹਾਂ ਬਣਦੇ ਨੇ ਵੀ।
ਸਭ ਸੁਰਤੀ ਮਿਲ ਕਮਾਈ, ਸਭ ਕੀਮਤ ਮਿਲ ਕੀਮਤ ਪਾਈ।
ਬਸ ਹੁਣ ਮੈਂ ਲਾ ਲੂੰਗੀ। ਪਾਣੀ ਵੀ ਸਾਰਾ ਜਲ ਚੁੱਕਿਆ ਇਹਦੇ ਵਿੱਚੋਂ, ਭਾਫ ਬਣ ਕੇ ਉੱਡ ਚੁੱਕਿਆ ਹੈ ਨਾ। ਆਪਾਂ ਇਹਨੂੰ ਲਾ ਲਾਂਗੇ ਅਤੇ ਹੁਣ ਪਾਉਂਦੇ ਹਾਂ ਤਰੀ ਦੇ ਵਿੱਚ।
ਗਿਆਨੀ।
ਹਾਂਜੀ, ਇਹ ਰੋਲ ਆਪਣੇ ਬਣ ਕੇ ਹੋ ਗਏ ਸੀਗੇ ਤਿਆਰ ਅਤੇ ਇੱਧਰ ਤਰੀ ਰਿੱਝ ਰਹੀ ਸੀ ਆਪਣੀ ਅਤੇ ਇਹਦੇ ਵਿੱਚ ਪਾ ਦਾਂਗੇ ਇਹਨਾਂ ਨੂੰ। ਬਹੁਤ ਟੇਸਟੀ ਜਾਂਤੀ ਸਬਜ਼ੀ ਬਣੀ ਸੀਗੀ ਇਹ ਆਲੂ ਤੇ ਬੇਸਣ ਦੀ, ਬਹੁਤ ਜ਼ਿਆਦਾ ਵਧੀਆ ਲੱਗੀ ਆ ਬੱਚਿਆਂ ਨੂੰ ਵੀ, ਖੁਸ਼ ਹੋ ਕੇ ਖਾਧੀ ਆ ਬੱਚਿਆਂ ਨੇ ਵੀ। ਅਤੇ ਲਓ ਜੀ, ਇਹਦੇ ਵਿੱਚ ਪਾ ਦਾਂਗੇ, ਉੱਤੇ 'ਚ ਪਾ ਦਾਂਗੇ ਥੋੜ੍ਹੀ ਜਿਹੀ ਕਸਤੂਰੀ ਮੇਥੀ ਅਤੇ ਹੁਣ ਥੋੜ੍ਹਾ ਜਿਹਾ ਸੇਕ ਲਗਾ ਕੇ ਨਾ ਫਿਰ ਲਾ ਲਾਂਗੇ ਆਪਾਂ ਥੱਲੇ ਦੇ ਵੀ ਥੱਲੇ ਕੌਲੀ ਦੇ ਵਿੱਚ ਪਾ ਕੇ ਦਿਖਾਉਂਦੇ ਤੁਹਾਨੂੰ ਕਿਹੋ ਜਿਹੀ ਲੱਗਦੀ ਆ। ਬਾਕੀ ਜੀ ਤੁਸੀਂ ਵੀ ਦੱਸਿਓ ਅਤੇ ਤੁਹਾਨੂੰ ਸਾਡੀ ਅੱਜ ਦੀ ਹੈ ਨਾ ਨਿਊ ਰੈਸਪੀ ਕਿਹੋ ਜਿਹੀ ਲੱਗੀ ਹੈ ਨਾ, ਵੀ ਪਹਿਲੀ ਵਾਰ ਟਰਾਈ ਕਰੀ ਸੀਗੀ ਅਤੇ ਬਹੁਤ ਸਾਨੂੰ ਤਾਂ ਬਹੁਤ ਵਧੀਆ ਲੱਗੀ ਆ, ਖਾਣ ਨੂੰ ਵੀ ਟੇਸਟੀ ਬਣੀ ਆ ਅਤੇ ਬੱਚੇ ਵੀ ਦੇਖ ਕੇ ਖੁਸ਼ ਹੋ ਗਏ ਹੈ ਨਾ, ਵੀ ਪਾਸਤੇ ਦਾ ਆ ਰਿਹਾ ਸੀਗਾ ਉਹਨਾਂ ਨੂੰ ਵੀ ਅਸੀਂ ਪਾਸਤਾ ਖਾ ਰਹੇ ਹਾਂ, ਉਹੋ ਜਿਹਾ ਸਵਾਦ ਆ ਰਿਹਾ ਸੀਗਾ। ਅਤੇ ਬਣੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਆਪਾਂ ਕੌਲੀ ਦੇ ਵਿੱਚ ਕੱਢ ਕੇ। ਅਤੇ ਇੱਥੇ ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਦੇਖੋ, ਇਹ ਜਿਹਾ ਲੁੱਕ ਆਇਆ। ਆਪਾਂ ਨੇ ਥੋੜ੍ਹੀ ਜਿਹੀ ਕੱਢੀ ਆ ਕੌਲੀ ਦੇ ਵਿੱਚ, ਬਾਕੀ ਹਲੇ ਕੜਾਹੀ ਦੇ ਵਿੱਚ ਪਈ ਆ। ਅਤੇ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਉੱਪਰੋਂ ਥੋੜ੍ਹੀ ਜਿਹੀ ਮੈਂ ਕਸਤੂਰੀ ਮੇਥੀ ਬੁੱਕਤੀ। ਬਾਕੀ ਜੀ ਜੇਕਰ ਤੁਹਾਨੂੰ ਅੱਜ ਦੀ ਸਾਡੀ ਇਹ ਰੈਸਪੀ ਹੈ ਨਾ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।